ਪਿੰਡ ਤੁਹਾਡਾ?
ਸੁਖਜੀਤ ਕੌਰ।
ਕਿਹੜਾ ਪਿੰਡ ਆ?
ਕਿਰਤੋਵਾਲ।
ਕੀ ਗੱਲ ਹੋਈ ਆ ਪਤੀ ਤੁਹਾਡੇ ਨੂੰ?
ਪਤਾ ਨਹੀਂ, ਕਿਸੇ ਦੀ ਜਾਨ ਬਚਾਉਂਦੇ ਕਿਸੇ ਨੇ ਧੱਕਾ ਦੇ ਦਿੱਤਾ ਨੇ, ਕਿਸੇ ਕੁੜੀ ਨੂੰ ਬਚਾਉਂਦਾ,
ਹੂੰ ਹਾਂਜੀ।
ਉਹਨਾਂ ਨੇ ਧੱਕਾ ਦੇ ਕੇ ਨਦੀ 'ਚ ਸੁੱਟ ਦਿੱਤਾ।
ਕਿਹੜੇ ਦੇਸ਼ ਗਏ ਇਹ?
ਸਿੰਘਾਪੁਰ।
ਕਿੰਨਾ ਕਿੰਨਾ ਕੁ ਚਿਰ ਹੋ ਚੱਲਿਆ ਗਏ ਨੂੰ?
ਦੋ ਸਾਲ।
ਹਾਂਜੀ।
ਦੋ ਸਾਲ ਹੋ।
ਕਿੰਨੇ ਬੱਚੇ ਕਿੰਨੇ ਆ?
ਦੋ।
ਤੇ ਕੀ ਮੰਗ ਕਰੋਗੇ ਹੁਣ?
ਜੀ, ਮੇਰੇ ਪਿੱਛੇ ਕੋਈ ਕਮਾਈ ਵਾਲਾ ਨਹੀਂ ਰਹਿ ਗਿਆ।
ਹੂੰ।
ਉਹੀ ਮੇਰਾ ਘਰ ਪਰਿਵਾਰ ਪਾਲਦਾ ਸੀ, ਮੇਰੇ ਬੱਚਿਆਂ ਨੂੰ, ਮੇਰੇ ਮਾਂ ਪਿਓ ਨੂੰ। ਹੁਣ ਮੇਰੀ ਕੋਈ ਕਮਾਈ ਨਹੀਂ ਰਹਿ ਗਈ, ਕੁਛ ਨਹੀਂ ਉਹਦੇ ਬਿਨਾਂ ਰਹਿ ਗਿਆ।
ਕਿੰਨੀ ਕੁ ਉਮਰ ਸੀ ਇਹਦੀ?
ਤੇਤੀ ਸਾਲ।
ਅੱਛਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ?
ਉੱਥੋਂ ਕੰਪਨੀ ਚੋਂ ਫੋਨ ਆਇਆ ਜਦੋਂ ਕੰਮ ਤੇ ਨਹੀਂ ਗਿਆ, ਘਰ ਨਹੀਂ ਗਿਆ।
ਇਹ ਅ, ਨਹਿਰ 'ਚ ਸ਼ਾਇਦ ਜਾਂ ਧੱਕਾ ਦਿੱਤਾ ਕਿਸੇ ਨੇ?
ਹਾਂਜੀ, ਨਦੀ 'ਚ ਕਿਸੇ ਨੇ ਧੱਕਾ ਦਿੱਤਾ।
ਅੱਛਾ, ਤੁਹਾਨੂੰ ਸੋਮਵਾਰ ਫੋਨ ਆਇਆ ਫਿਰ?
ਹਾਂਜੀ, ਸੋਮਵਾਰ ਸਵੇਰੇ ਫੋਨ ਆਇਆ।
ਕੀ ਮੰਗ ਕਰੋਗੇ ਹੁਣ? ਕੋਈ ਤੁਹਾਡਾ?
ਦਰਬਾਰਾ ਸਿੰਘ।
ਕਿਹੜਾ ਪਿੰਡ ਆ?
ਕਿਰਤੋ।
ਕੀ ਲੱਗਦੇ ਤੁਹਾਡੇ ਜਿਹੜਾ ਮੁੰਡਾ ਗਿਆ ਬਾਹਰ, ਕੀ ਨਾਂ ਉਹਦਾ?
ਮੇਰਾ ਮੇਰਾ ਬੇਟਾ ਹੈ ਜਸਵੀਰ ਸਿੰਘ।
ਅੱਛਾ, ਤੁਹਾਡਾ ਬੇਟਾ ਆ?
ਹਾਂਜੀ।
ਕਿੰਨਾ ਕੁ ਚਿਰ ਹੋ ਚੱਲਿਆ ਇਹਨੂੰ ਬਾਹਰ ਗਏ ਨੂੰ?
ਇਹਨੂੰ ਚਾਰ ਪੰਜ ਸਾਲ ਹੋ ਗਏ।
ਕਿਹੜੇ ਦੇਸ਼ ਗਿਆ ਸੀ?
ਸਿੰਘਾਪੁਰ।
ਤੇ ਕੀ ਗੱਲ ਬਣੀ ਉੱਥੇ?
ਉਹ ਉੱਥੇ ਰਾਤ ਇੱਕ ਬੈਠਾ ਇੱਕ ਨਹਿ- ਨਹਿਰ ਦੇ ਕੰਢੇ ਤੇ ਤੇ ਕਿਸੇ ਨੇ ਧੱਕਾ ਹੀ ਮਾਰਤਾ।
ਹਾਂਜੀ। ਤੇ ਕਿੰਨੇ ਬੱਚੇ ਇਹਦੇ ਇੱਥੇ?
ਦੋ ਬੱਚੇ।
ਤੇ ਕੀ ਮੰਗ ਕਰੋਗੇ ਹੁਣ ਸਰਕਾਰ ਤੋਂ ਜਾਂ ਐਨ ਆਰ I ਵੀਰਾਂ ਤੋਂ?
ਘਰ ਤੋਂ ਇਹੋ ਮੰਗ ਆ ਵੀ ਹੁਣ ਘਰ ਗਰੀਬ ਆ ਤੇ ਜੋ ਵੀ ਹੋਵੇ ਸਰਕਾਰ ਮਦਦ ਕਰੇ।
ਹਾਂਜੀ। ਇਹ ਕਿੰਨਾ ਕੁ ਚਿਰ ਹੋ ਚੱਲਿਆ ਗਏ ਨੂੰ?
ਮੈਨੂੰ ਹੋਏ ਚਾਰ ਕੁ ਸਾਲ।
ਕੀ ਨਾਂ ਕੀ ਬਾਪੂ ਜੀ ਤੁਹਾਡਾ?
ਹਰਭਜਨ ਸਿੰਘ।
ਕਿਹੜਾ ਪਿੰਡ ਆ?
ਕਿਰਤਵਾਲ ਖੁਰਦ।
ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਆ ਵੀ ਸਾਂ ਸੁਣਿਆ, ਫੋਨ ਆਇਆ ਸੋਮਵਾਰ ਵੀ ਤੁਹਾਡਾ ਲੜਕਾ ਜਿਹੜਾ ਭਤੀਜਾ ਮੇਰਾ ਵੀ ਗੁਜ਼ਰ ਗਿਆ, ਮਰ ਗਿਆ, ਨਹਿਰ 'ਚ ਡਿੱਗ ਪਿਆ, ਵੀ ਕਿਸੇ ਨੇ ਧੱਕਾ ਮਾਰਿਆ।
ਹਾਂਜੀ। ਹੂੰ ਹੂੰ ਅੱਛਾ, ਜਿਹਨੇ ਧੱਕਾ ਮਾਰਿਆ ਉਹ ਬੰਦਾ ਫੜਿਆ ਗਿਆ ਉਹ?
ਬੰਦਾ ਫੜਿਆ ਗਿਆ।
ਹੂੰ।
ਫੜੇ ਗਏ ਬੰਦੇ। ਤੇ ਬਾਕੀ ਹੁਣ ਸਾਨੂੰ ਇਹੋ ਹੀ ਆ ਵੀ ਬੱਚੇ, ਪਰਿਵਾਰ ਜਿਹੜਾ ਗਰੀਬ ਆ, ਦੋ ਲੜਕੇ ਆ, ਤੇ ਗੌਰਮੈਂਟ ਨੂੰ ਕੋਈ ਸਹੂਲਤ ਦਿੱਤੀ ਜਾਵੇ ਤੇ ਮਾਤੜ ਹੈਗੇ ਘਰੋਂ ਗਰੀਬ ਆ, ਚਾਰ ਪੰਜ ਸਾਲ ਹੋ ਗਏ ਗਏ ਨੂੰ। ਇਹੋ ਮੰਗ ਕਰਦੇ ਹਾਂ ਸਰਕਾਰ ਤੋਂ।